ਹਾਂਜੀ, ਸਾਰਿਆਂ ਨੂੰ ਨਮਸਕਾਰ ਜੀ। ਪੰਜਾਬ ਜ਼ੂਮ ਵੈਬ ਚੈਨਲ ਦੇਖ ਰਹੇ ਦਰਸ਼ਕਾਂ ਦਾ ਫਿਰ ਤੋਂ ਸਵਾਗਤ ਹੈ। ਜਿਵੇਂ ਕਿ ਆਪਾਂ ਗੱਲ ਕਰਦੇ ਹਾਂ ਕੋਰੋਨਾ ਵਾਇਰਸ ਚੱਲਦੇ ਹੋਏ ਰਾਜਪੁਰਾ ਦੀ ਸਥਿਤੀ ਦੀ। ਅੱਜ ਰਾਜਪੁਰਾ ਵਿੱਚ ਆਪਾਂ ਕਹਿ ਸਕਦੇ ਹਾਂ 9 ਮਰੀਜ਼ਾਂ ਦੀ ਜੋ ਪੋਜ਼ੀਟਿਵ ਮਰੀਜ਼, ਕਰੋਨਾ ਪੋਜ਼ੀਟਿਵ ਮਰੀਜ਼ ਆਏ ਤੇ ਉਹਨਾਂ ਦੀ ਪੁਸ਼ਟੀ ਹੋ ਚੁੱਕੀ ਹੈ। ਔਰ ਇਹ ਰਾਜਪੁਰਾ ਦੇ ਨਾਲ ਹੀ ਜਿਹੜੇ ਆਪਣਾ ਅਲੱਗ-ਅਲੱਗ ਕਲੋਨੀਆਂ ਜਾਂ ਮੁਹੱਲਿਆਂ 'ਚੋਂ ਹੀ ਨੇ ਜਿਹੜੇ 9 ਪੋਜ਼ੀਟਿਵ ਆਏ ਨੇ। ਆਪਾਂ ਤਾਂ ਹਰ ਵਾਰ ਰੋਜ਼ ਹਰ ਵਾਰ ਹੀ ਇਹੀ ਗੱਲ ਕਰਦੇ ਹਾਂ ਵੀ ਪ੍ਰੀਕੌਸ਼ਨ ਲਿਓ, ਸੋਸ਼ਲ ਡਿਸਟੈਂਸ ਬਣਾਓ, ਮਾਸਕ ਲਾ ਕੇ ਰੱਖੋ, ਹੱਥਾਂ ਨੂੰ ਸੈਨੀਟਾਈਜ਼ ਕਰਦੇ ਰਹੋ। ਤੇ ਹੁਣ ਇਹ ਵੀ ਦੱਸ ਦਈਏ, ਜਿਹੜਾ ਇਹ ਵੈਕਸੀਨ, ਕਰੋਨਾ ਵੈਕਸੀਨ ਆਈ ਹੈ, ਅੱਜ ਤੱਕ ਜਿਹੜਾ ਹੁਣ ਤੱਕ ਹੈਗਾ ਇਹ 11,003 ਮਤਲਬ ਆਪਣਾ ਟੀਕੇ ਇਹ ਯੂਜ਼ ਹੋ ਚੁੱਕੇ ਨੇ ਜਾਂ ਲੱਗ ਚੁੱਕੇ ਨੇ, ਜਿਨ੍ਹਾਂ ਦੇ ਰਿਜ਼ਲਟ ਵੀ ਆ ਰਹੇ ਨੇ। ਔਰ ਜਿਸ ਤਰ੍ਹਾਂ ਕਿ ਇਹ ਵੈਕਸੀਨ ਜਿਹੜੀ ਇਹ ਟੀਕਾਕਰਨ ਵੈਕਸੀਨ ਦਾ, ਇਹਦਾ ਕਰੋਨਾ ਵੈਕਸੀਨ ਦਾ ਟੀਕਾਕਰਨ ਚੱਲ ਹੀ ਰਿਹਾ ਹੈਗਾ। ਔਰ ਆਪਾਂ ਗੱਲ ਕਰਦੇ ਹਾਂ ਜਿਵੇਂ ਕਰੋਨਾ ਦੇ ਚੱਲਦੇ ਹੋਏ ਜਿਵੇਂ ਕਰੋਨਾ ਟੈਸਟਿੰਗ ਜਿਹੜੇ ਕੈਂਪ ਨੇ ਉਹ ਵੀ ਲਗਾਤਾਰ ਜਾਰੀ ਹਨ ਔਰ ਲੱਗ ਰਹੇ ਨੇ ਸਕੂਲਾਂ ਵਗੈਰਾ ਵਿੱਚ ਵੀ ਤੇ ਆਮ ਪਬਲਿਕ ਦੇ ਵਿੱਚ ਵੀ ਜਾਂ ਮਾਰਕੀਟ ਦੇ ਵਿੱਚ ਵੀ ਸ਼ੁਰੂ ਹੋਣ ਵਾਲੇ ਨੇ ਹਾਲੇ। ਜਿਵੇਂ ਸਕੂਲਾਂ ਵਿੱਚ ਵਿਦਿਆਰਥੀ ਔਰ ਜਿਹੜੇ ਟੀਚਰ ਸੀਗੇ ਉਹਨਾਂ ਦਾ ਜੋ ਕਰੋਨਾ ਪੋਜ਼ੀਟਿਵ ਕਾਫੀ ਸਕੂਲਾਂ 'ਚ ਪਾਏ ਗਏ ਸੀ, ਉਹਦੇ ਚੱਲਦੇ ਹੋਏ ਸਕੂਲਾਂ ਵਿੱਚ ਸਿਹਤ ਵਿਭਾਗ ਦੀ ਟੀਮ ਵੱਲੋਂ ਇਹ ਟੈਸਟਿੰਗ ਕੀਤੀ ਜਾ ਰਹੀ ਹੈ। ਔਰ ਮੈਂ ਤਾਂ ਇਹੀ ਕਹਿੰਦਾ ਵੀ ਜਿਹਨੂੰ ਜਿਹੜਾ ਥੋੜ੍ਹਾ ਜਿਹਾ ਵੀ ਕੋਈ ਸਿੰਪਟਮ ਲੱਗਦਾ ਹੈਗਾ ਤਾਂ ਉਹ ਆਪਣਾ ਕਰੋਨਾ ਟੈਸਟ ਜ਼ਰੂਰ ਕਰਵਾਵੇ। ਔਰ ਸਰਕਾਰੀ ਹੋਸਪਿਟਲਾਂ ਵਿੱਚ ਟੋਟਲੀ ਫ੍ਰੀ ਨੇ, ਇਹ ਕੈਂਪ ਵੀ ਲਗਾਏ ਜਾ ਰਹੇ ਨੇ। ਤਾਂ ਕਿਰਪਾ ਕਰਕੇ ਮੈਂ ਤਾਂ ਇਹੀ ਲਾਸਟ 'ਚ ਇਹੀ ਕਹੂੰਗਾ ਵੀ ਪ੍ਰੀਕੌਸ਼ਨ ਲਿਓ ਔਰ ਇਸ ਬਿਮਾਰੀ ਤੋਂ ਬਚੋ, ਕਿਉਂਕਿ ਇਹ ਬਿਮਾਰੀ ਫਿਰ ਦੁਬਾਰਾ ਫੈਲਣਾ ਸ਼ੁਰੂ ਕਰ ਦਿੱਤਾ ਜ਼ੋਰਾਂ 'ਤੇ ਇਸ ਟਾਈਮ ਇਹ। ਜਿਵੇਂ ਕੱਲ੍ਹ 10, 11, ਇਹ 9 ਅੱਜ ਫੇਰ ਆ ਰਹੇ ਨੇ ਪੋਜ਼ੀਟਿਵ ਮਰੀਜ਼ਾਂ ਦੀ ਜਿਹੜੀ ਹੈਗੀ ਹੈ, ਦਿਨੋਂ ਦਿਨ ਇਹ ਜਿਹੜੀ ਪੁਸ਼ਟੀ ਹੁੰਦੀ ਜਾ ਰਹੀ ਹੈ, ਦਿਨੋਂ ਦਿਨ ਵੱਧ ਰਹੀ ਹੈ। ਇਹ ਆਪਾਂ ਕਹਿ ਸਕਦੇ ਹਾਂ ਰਾਜਪੁਰਾ ਲਈ ਚਿੰਤਾ ਦਾ ਵਿਸ਼ਾ ਹੈ। ਤਾਂ ਕਿਰਪਾ ਕਰਕੇ ਸਾਰਿਆਂ ਨੂੰ ਇਹੀ ਹੱਥ ਜੋੜ ਕੇ ਬਾਰ-ਬਾਰ ਅਪੀਲ ਜਾਂ ਬੇਨਤੀ ਕੀਤੀ ਜਾਂਦੀ ਹੈ ਵੀ ਇਹ ਪ੍ਰੀਕੌਸ਼ਨ ਲਿਓ ਕੋਵਿਡ-19 ਦੇ ਰੂਲ ਦੇ ਮੁਤਾਬਕ। ਔਰ ਜਿਵੇਂ ਆਪਾਂ ਮੇਨ ਜਿਹੜਾ ਹੈਗਾ ਆਪਾਂ ਮਾਸਕ ਦੀ ਗੱਲ ਕਰਦੇ ਵੀ ਮਾਸਕ ਜ਼ਰੂਰੀ ਹੈ, ਮਾਸਕ ਪਾ ਕੇ ਰੱਖੋ, ਸੈਨੀਟਾਈਜ਼ ਹੱਥਾਂ ਨੂੰ ਕਰਦੇ ਰਹੋ, ਔਰ ਜਿਹੜੀ ਆਪਸ 'ਚ ਦੂਰੀ ਹੈ ਇਹ ਦੂਰੀ ਸੋਸ਼ਲ ਡਿਸਟੈਂਸ ਬਣਾ ਕੇ ਰੱਖੋ, ਤਾਂ ਹੀ ਆਪਾਂ ਜਿਹੜੀ ਇਹ ਬਿਮਾਰੀ ਹੈ ਇਸ ਨੂੰ ਖਤਮ ਕਰ ਪਾਵਾਂਗੇ। ਕਿਉਂਕਿ ਇਹਦੀ ਵੈਕਸੀਨ ਤਾਂ ਆ ਚੁੱਕੀ ਹੈ, ਲੇਕਿਨ ਫਿਰ ਵੀ ਜਿਹੜਾ ਇਹਦਾ ਹਊਆ ਆਪਾਂ ਕਹਿ ਸਕਦੇ ਹਾਂ ਜਾਂ ਜਿਹਦਾ ਇਹਦਾ ਡਰ ਹੈਗਾ ਹਾਲੇ ਵੀ ਲੋਕਾਂ ਦੇ ਮਨ ਵਿੱਚ, ਤਾਂ ਪਲੀਜ਼ ਸਾਰੇ ਹੀ ਪ੍ਰੀਕੌਸ਼ਨ ਲਿਓ। ਧੰਨਵਾਦ ਜੀ ਸਾਰਿਆਂ ਦਾ। ਤੁਸੀਂ ਵੇਖ ਰਹੇ ਹੋ ਪੰਜਾਬ ਜ਼ੂਮ ਵੈਬ ਟੀਵੀ, ਮੈਂ ਜਗਨੰਦਨ ਗੁਪਤਾ। ਸੱਚੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਪੰਜਾਬ ਜ਼ੂਮ ਪੇਜ ਨੂੰ ਵੱਧ ਤੋਂ ਵੱਧ ਲਾਈਕ ਕਰੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਪਤਾ ਚੱਲ ਸਕੇ ਕਿ ਰਾਜਪੁਰਾ ਵਿੱਚ ਅੱਜ 9 ਮਰੀਜ਼ਾਂ ਦੀ ਜੋ ਪੋਜ਼ੀਟਿਵ ਮਰੀਜ਼ਾਂ ਦੀ ਪੁਸ਼ਟੀ ਹੋਈ ਹੈ, ਜੋ ਰਾਜਪੁਰਾ ਲਈ ਆਪਾਂ ਕਹਿ ਸਕਦੇ ਹਾਂ ਚਿੰਤਾ ਦਾ ਵਿਸ਼ਾ ਹੈ। ਔਰ ਪੰਜਾਬ ਜ਼ੂਮ ਗਰੁੱਪ ਨੂੰ ਫੇਸਬੁੱਕ ਤੇ ਜੁਆਇਨ ਕਰੋ, YouTube ਤੇ ਜਾ ਕੇ ਪੰਜਾਬ ਜ਼ੂਮ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।